ਸਾਡਾ ਬੱਚਾ ਜਿੰਦਾ ਚਾਹੀਦਾ, ਜਿੱਦਾਂ ਮਰਜ਼ੀ ਕਰ। ਜਦੋਂ ਆਪਾਂ ਤੈਨੂੰ ਕਿੰਨੀ ਵਾਰੀ ਮਿਲੇ, ਨੰਬਰ ਤੇ ਨੰਬਰ ਕਿਉਂ ਦਿੱਤੇ ਤੁਸੀਂ?
ਬੱਚਾ ਤੇ ਰਾਤ ਦਾ ਖਤਮ ਹੋ ਗਿਆ, ਸਾਨੂੰ ਦੱਸਣ ਨਹੀਂ ਡੇ ਸਹੀ। ਮੈਂ ਅਨਪੜ੍ਹ, ਮੈਂ ਪੜ੍ਹਿਆ ਲਿਖਿਆ ਇੰਨਾ ਨਹੀਂ, ਤੇ ਇਹਨਾਂ ਨੇ ਮੇਰੇ ਕੋਲ ਸਾਈਨ ਕਰਾਉਣ ਦੇ ਬਦੋ ਬਦੀ, ਕਦੀ ਕਿਤੇ ਕਦੀ ਕਿਤੇ।
ਪੈਸੇ ਕਿੰਨੇ ਲਾਤੇ?
ਮੈਂ ਇਹਨਾਂ ਨੂੰ ਕਿਹਾ, ਮੈਂ ਮੇਰੇ ਘਰ ਦੇ ਆਣਗੇ, ਪੜ੍ਹ ਵੇਖ ਕੇ ਫੇਰ ਸਾਈਨ ਕਰਨਗੇ। ਇਹ ਕਹਿੰਦੇ ਨਹੀਂ, ਤੂੰ ਸਾਈਨ ਕਰ, ਫੇਰ ਗੱਲ ਅੱਗੋਂ ਹੋਏਗੀ।
ਕਹਿੰਦਾ ਮੈਂ ਤੇ ਪੂਰਾ ਟ੍ਰੀਟਮੈਂਟ ਕਰਨ ਡਿਆ ਵਾਂ, ਲੱਖ ਰੁਪਈਆ ਲੱਗ ਗਿਆ, ਉੱਤੋਂ ਫਿਰ ਬਿੱਲ ਬਣਾ ਕੇ ਬੈਠੇ ਤੀਹ ਚਾਲੀ ਹਜ਼ਾਰ ਰੁਪਏ ਦਾ। ਕਦੀ ਆਹ ਦਵਾਈਆਂ, ਕਦੀ ਉਹ ਦਵਾਈਆਂ ਆ ਗਈਆਂ, ਤੇ ਬੱਚਾ ਅੱਜ ਨਾ ਹੱਥ ਦੇਤਾ ਜੀ, ਤੁਹਾਡਾ ਬੱਚਾ ਡੈੱਡ ਹੋ ਗਿਆ।
ਰਿਪੋਰਟ ਦੇ ਉੱਤੇ ਉਨੱਤੀ ਦੀ ਤੀਹ ਤਰੀਕ ਲਿਖਤੀ।
ਚਲੋ, ਇਹ ਕਲੈਰੀਕਲ ਮਿਸਟੇਕ ਹੈ, it's not a big blunder.
ਨਹੀਂ ਪਰ
ਗੱਲ ਸਰ, ਅਸੀਂ ਇਹਨਾਂ ਕੋਲ ਟੈਸਟ ਕਰਵਾਇਆ, ਇਹ ਕਹਿੰਦੇ ਬੱਚੇ ਨੂੰ ਨੋਰਮਲ ਹੀ ਹੈਗੀ ਆ, ਚੌਦਾਂ ਹਜ਼ਾਰ ਕੁਝ ਆਈ ਸੀ ਇਨਫੈਕਸ਼ਨ। ਕਹਿੰਦੇ ਕੋਈ ਗੱਲ ਨਹੀਂ, ਦਵਾਈ ਦੇਤੀ ਬੁਖਾਰ ਦੀ ਦੇ ਦੇਣਾ, ਇਨਫੈਕਸ਼ਨ ਦੀ ਦਵਾਈ ਨਹੀਂ ਪਾਈ ਡਾਕਟਰ ਨੇ। ਤੇ ਜਦੋਂ ਡਾਕਟਰ ਨੂੰ ਅਸੀਂ ਫੋਨ ਕੀਤਾ, ਡਾਕਟਰ ਕੇ ਬੰਦਿਆਂ ਨੇ ਚੁੱਕਿਆ, ਉਹ ਕਹਿੰਦਾ ਅਸੀਂ ਅੰਮ੍ਰਿਤਸਰ ਡਾਕਟਰ ਚਲ ਗਏ। ਤੇ ਜੇ ਡਾਕਟਰ ਨਾਲ ਇੱਥੇ ਆ ਕੇ ਗੱਲ ਕੀਤੀ, ਇੱਥੇ ਆ ਕੇ ਕਹਿੰਦੇ ਬੱਚੇ ਦੀ ਤੁਹਾਡੀ ਹਾਲਤ ਬਹੁਤ ਮਾੜੀ। ਬੱਚੇ ਦੀ ਮੈਂ ਤੁਹਾਨੂੰ ਵੀਡੀਓ ਵਿਖਾ ਦਿੰਦਾ, ਬੱਚੇ ਦੀ ਹਾਲਤ ਕਿੱਦਾਂ ਦੀ ਹੈ। ਜੇ ਕਹਿੰਦੇ ਮੈਂ ਵਿਖਾ ਦਿੰਦਾ, ਫੋਨ ਦਿਓ ਮੇਰੀ।
ਅੱਛਾ, ਨਹੀਂ, ਗੱਲ ਕਰੋ ਪਹਿਲਾਂ ਤੁਸੀਂ। ਅੱਛਾ,
ਤੇ ਇਹ ਹਸਪੀਟਲ ਡਾਕਟਰ ਠੱਗ ਹੈਗਾ ਜੇ। ਇਹਨਾਂ ਨੂੰ ਮੈਂ ਪਰਚੀਆਂ ਟੈਸਟ ਦੀ ਅੱਜ ਉਨੱਤੀ ਤਰੀਕ, ਤੀਹ ਤਰੀਕ ਦੀ ਇਹਨਾਂ ਨੇ ਟੈਸਟ ਦਿੱਤੇ ਮੈਨੂੰ। ਇੱਕ ਦਿਨ ਪਹਿਲਾਂ ਤੇ ਕਿੱਦਾਂ ਦੇਈ ਜਾਣੇ, ਦੱਸਣ ਤੇ ਸਹੀ ਮੈਨੂੰ, ਠੀਕ ਹੈ ਨਾ?
ਹਸਪਤਾਲ ਕਿਹੜਾ ਵਾ ਤੇ ਡਾਕਟਰ ਕਿਹੜਾ?
ਐਸ ਕੇ ਆਰ ਜੇ ਗੁਰਪ੍ਰੀਤ ਡਾਕਟਰ ਜੇ। ਜੇ ਅਸੀਂ ਉਹਦੇ ਜਿੱਥੇ ਚੈੱਕ ਕਰਦਾ ਬੱਚੇ, ਅਸੀਂ ਉੱਥੇ ਗਏ, ਉੱਥੇ ਜਾ ਕੇ ਲੁੱਕ ਗਿਆ। ਉਹਨਾਂ ਦੇ ਬੰਦੇ ਕਹਿੰਦੇ ਡਾਕਟਰ ਜੀ ਕਿਤੇ ਗਏ ਨੇ। ਮੁੜ ਕੇ ਪੰਜਾਂ ਮਿੰਟਾਂ ਬਾਅਦ ਅੰਦਰ ਹੀ ਬੈਠੇ। ਅਸੀਂ ਕਿਹਾ ਹੁਣ ਇਹ ਕਿੱਥੋਂ ਆ ਗਏ? ਕਹਿੰਦੇ ਅਸੀਂ ਪਿੱਛੋਂ ਆਏ। ਪਿੱਛੋਂ ਕੀ ਰੱਬ ਉੱਤੋਂ ਡਿੱਗ ਆਇਆ ਜਾਂ ਕਿੱਥੋਂ ਪਿੱਛੋਂ ਨਿਕਲ ਆਇਆ?
ਕੀ ਚਾਹੁੰਦੇ ਕੀ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ, ਸਾਡਾ ਬੱਚੇ ਦੀ ਜਾਨ ਗਈ ਆ। ਇਹ ਫੁੱਦੂ ਬਣਾਉਂਦੇ ਰਾਤ ਦਾ ਹੀ ਵੀ ਤੁਹਾਡਾ ਬੱਚਾ ਇੱਦਾਂ, ਤੁਹਾਡਾ ਊਂ ਆ। ਬੱਚਾ ਤੇ ਰਾਤ ਦਾ ਖਤਮ ਹੋ ਗਿਆ, ਸਾਨੂੰ ਦੱਸਣ ਨਹੀਂ ਡੇ ਸਹੀ। ਮੈਂ ਅਨਪੜ੍ਹ, ਮੈਂ ਪੜ੍ਹਿਆ ਲਿਖਿਆ ਇੰਨਾ ਨਹੀਂ, ਤੇ ਇਹਨਾਂ ਨੇ ਮੇਰੇ ਕੋਲ ਸਾਈਨ ਕਰਾਉਣ ਦੇ ਬਦੋ ਬਦੀ, ਕਦੀ ਕਿਤੇ ਕਦੀ ਕਿਤੇ।
ਪੈਸੇ ਕਿੰਨੇ ਲਾਤੇ?
ਮੈਂ ਇਹਨਾਂ ਨੂੰ ਕਿਹਾ, ਮੈਂ ਮੇਰੇ ਘਰ ਦੇ ਆਣਗੇ, ਪੜ੍ਹ ਵੇਖ ਕੇ ਫੇਰ ਸਾਈਨ ਕਰਨਗੇ। ਇਹ ਕਹਿੰਦੇ ਨਹੀਂ, ਤੂੰ ਸਾਈਨ ਕਰ, ਫੇਰ ਗੱਲ ਅੱਗੋਂ ਹੋਏਗੀ।
ਕਿੰਨੇ ਕੁ ਪੈਸੇ ਲੈ ਲਏ ਆ, ਕਿੰਨੇ ਕੁ ਦੇ?
ਇਹ ਲੱਖ ਰੁਪਈਆ ਲੱਗ ਗਿਆ ਮੇਰੇ ਇੱਥੇ, ਹਾਲੇ ਵੀ ਪੈਸੇ ਹੋਰ ਬਣਾ ਕੇ ਬੈਠੇ ਦੇ। ਜੇ ਟੈਸਟਾਂ ਦੀ ਜੇ ਪਰਚੀਆਂ ਦਵਾਈਆਂ ਦੀਆਂ, ਉਹ ਤੇ ਤਰੀਕ ਗਲਤ ਕਰੀ ਜਾਣ ਡੇ ਆ। ਮੈਂ ਪਰਚੀਆਂ ਮੈਂ ਹੁਣ ਮੰਗਣ ਡਿਆ, ਕਹਿੰਦੇ ਜਿੰਨੇ ਪਰਚੀਆਂ ਲਿਖੀਆਂ ਉਹ ਛੁੱਟੀ ਦੇ, ਬਾਕੀ ਤੇ ਹੈਗੇ ਨਾ ਸਾਰੇ ਇੱਥੇ ਬਹਿੰਦੇ। ਆਹ ਜੇ ਤਰੀਕਾ
ਸਤਾਈ ਤਰੀਕ ਦਾਖਲ ਕਰਾਇਆ, ਤੇਈ ਤਰੀਕ
ਸਤਾਈ ਤਰੀਕ ਨੂੰ ਮੈਂ ਦਾਖਲ ਕਰਾਇਆ ਤੇ ਤੇਈ ਤਰੀਕ ਪਾਈ ਜੇ, ਆਹ ਵੇਖ ਲਓ, ਠੀਕ ਆ।
ਕੱਢ ਕੇ ਦੇ ਨਾਲ ਔਰ ਰਿਪੋਰਟ ਵਾਲੀ ਦੇ
ਇੱਕ ਦੂਸਰੀ ਵੀ ਹੈਗੀ ਜੇ, ਇਹ ਵੀ ਜੇ,
ਇੱਕ ਤੀਹ ਤਰੀਕ ਵਾਲੀ ਦਿੰਦਾ ਤੁਹਾਨੂੰ ਕੱਢ ਕੇ।
ਇੱਕ ਆਹ ਪਾਈ ਜੇ, ਛੱਬੀ ਤਰੀਕ ਕਰਤੀ ਜੇ, ਉਨੱਤੀ ਤਰੀਕ ਨੂੰ ਛੱਬੀ ਕਰਕੇ। ਇੱਕ ਹੋਰ ਟੈਸਟ ਕਰਾਇਆ ਜੇ ਇਹਨਾਂ ਨੇ, ਉਹ ਵੀ ਵਿਖਾਨਾ ਮੈਂ।
ਲੱਖ ਡੇਢ ਲੱਖ ਰੁਪਇਆ ਲਿਆ ਵੀ ਸਾਡੇ ਕੋਲ, ਬੱਚਾ ਸਾਡਾ ਦੇ ਗਿਆ ਉਂਗਲ ਥੱਲੇ, ਝੂਠ ਨਹੀਂ, ਉਂਗਲ ਥੱਲੇ।
ਤੁਸੀਂ ਝੂਠ ਝੂਠ ਨਾ ਬੋਲੋ,
ਸਾਡਾ ਬੱਚਾ ਜੀਣਾ ਚਾਹੀਦਾ, ਜਿੱਦਾਂ ਮਰਜ਼ੀ ਕਰ। ਜਦੋਂ ਮੈਂ ਤੈਨੂੰ ਕਿੰਨੀ ਵਾਰੀ ਮਿਲੇ, ਨੰਬਰ ਤੇ ਨੰਬਰ ਕਿਉਂ ਦਿੱਤੇ ਤੁਸੀਂ ਆਪਣਾ?
ਤੁਸੀਂ ਸ਼ਰੇਆਮ ਝੂਠ ਬੋਲ ਰਹੇ ਹੋ।
ਸਾਰੇ ਸ਼ਰੇਆਮ ਝੂਠ ਬੋਲਣ ਦੇ। ਬੱਚਾ ਤੁਸੀਂ ਮਾਰਦਾ, ਉੱਤੇ ਮਾਰਦਾ, ਕਦੀ ਆਹ ਲਿਆ, ਕਦੀ ਉਹ ਲਿਆ।
ਤੁਸੀਂ
ਤੁਹਾਡਾ ਸਟਾਫ ਸ਼ਰੇਆਮ ਬੋਲਣ ਡਿਆ, ਅੰਦਰ ਤੁਸੀਂ
ਨੰਬਰ ਇਹ
ਤੁਸੀਂ ਅੰਦਰ ਕਹਿੰਦੇ ਹੈਗੇ ਚਲਾਈ ਜਾ ਬੱਚਾ ਕਿਹੜਾ ਵਾ?
ਤੁਸੀਂ ਕਿਉਂ ਚਲਾਈ ਜਾ ਰਹੇ ਹੋ?
ਜੇ ਤੇਰਾ ਬੱਚਾ ਮਰ ਗਿਆ
ਮੈਂ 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 ਤੁਹਾਡਾ ਦਰਦ ਸਮਝ
ਜੇ ਤੇਰਾ ਬੱਚਾ ਮਰ ਗਿਆ ਕੀ ਦਰਦ ਸਮਝਣਾ ਮੈਂ?
ਤੁਹਾਡਾ
ਤੂੰ ਦਰਦ ਸਮਝਾਂਗਾ ਨਾ। ਬੱਚੇ ਦੀ ਉਹਦਾ ਨੰਬਰ ਦਿੰਦਾ, ਤੇਰਾ ਨੰਬਰ ਦੇ ਦਿੱਤਾ ਨੰਬਰ ਨੂੰ ਇਹ ਸਟਾਫ ਨਹੀਂ, ਇਹਨੇ ਨੰਬਰ ਦਿੱਤਾ ਮੇਰੇ ਨੇ ਦਿੱਤਾ। ਉਹਨੇ ਸਟਾਫ ਸਾਰਾ ਬਣਾ ਕੇ ਲਿਆ ਦੋ ਨੰਬਰ ਦੇ।
ਹੁਣ ਤੁਸੀਂ ਸਾਰੇ ਤੂੰ ਤੜਾਕ ਤੇ ਆ ਰਹੇ ਹੋ, ਆ ਰਹੇ ਹੋ ਤੁਸੀਂ।
ਨਹੀਂ ਨਹੀਂ, ਤੂੰ ਕੀ ਕਰੀਏ ਤੈਨੂੰ? ਜੀ ਕਰੀਏ ਤੈਨੂੰ?
ਮੈਂ ਤੁਸੀਂ ਕਹਿ ਰਹੇ ਕਿ ਠੀਕ ਹੈ, ਤੁਸੀਂ ਸਾਰੇ ਆ ਝੂਠ ਬੋਲ ਰਹੇ ਹੋ।
ਚੁੱਪ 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 ਯਾਰ, ਦੱਸ ਇੱਕ ਮਿੰਟ, ਇੱਕ ਮਿੰਟ, ਨਹੀਂ ਝੂਠ ਬੋਲਿਆ ਤੇ ਤੂੰ ਸੱਚਾ ਰਹਿ ਗਿਆ ਬੱਚਾ ਤੂੰ ਡਾਕਟਰ ਬਣਿਆ ਤੁਹਾਡਾ।
ਤੁਸੀਂ ਸਵਾ ਲੱਖ ਰੁਪਇਆ ਸਵਾ ਠੀਕ ਹੈ। ਅੰਕਲ ਨੂੰ ਸਵੇਰੇ।
ਇਹ ਨਾ ਆਪਾਂ ਨਾ ਕੀ ਮੁੰਡਾ ਸੀ ਮੇਰਾ ਦੋਸਤ, ਇਹਦੀ ਗੁੜੀਆ ਸੀ ਤੇ ਆਪਾਂ ਨਾ ਸਤਾਈ ਤਰੀਕ ਨੂੰ ਦਾਖਲ ਕਰਾਈ ਤੇ ਗੁੜੀਆ ਵਧੀਆ ਸੀ ਇਹਦੀ, ਠੀਕ ਹੀ।
ਜੀ।
ਤੇ ਜਦੋਂ ਡਾਕਟਰ ਨੂੰ ਪੁੱਛਿਆ ਤੇ ਕਹਿੰਦਾ ਨੋਰਮਲ ਇਨਫੈਕਸ਼ਨ ਆ ਤੇ ਕੋਈ ਨਹੀਂ, ਇਲਾਜ ਕਰਾਓ, ਇੱਕ ਦਿਨ ਰੱਖਣਾ ਵਾ, ਸਹੀ ਹੋ ਜਾਊਗੀ।
ਹੂੰ
ਤੇ ਆਪਾਂ ਇੱਕ ਦਿਨ ਰੱਖਿਆ ਉਹਨੂੰ ਤੇ ਕਦੀ ਮਤਲਬ ਲਾ ਲਓ ਦਵਾਈਆਂ ਆ ਗਈਆਂ ਤੇ ਕਦੀ ਕੁਝ ਹੋ ਗਿਆ, ਕਦੀ ਕੁਝ ਹੋ ਗਿਆ। ਅਗਲੇ ਦਿਨ ਕਹਿੰਦੇ ਆ ਜੀ, ਇਹਨਾਂ ਮੁੰਡੇ ਨੂੰ ਕਹਿੰਦੇ ਸਾਈਨ ਕਰ। ਇਹ ਮੁੰਡਾ ਦਾ ਮੈਨੂੰ ਨਾ ਸਾਈਨ ਕਾਹਤੋਂ ਕਰਾਂ? ਕਹਿੰਦੇ ਨਹੀਂ, ਤੈਨੂੰ ਸਾਈਨ ਕਰਨੇ ਪੈਣੇ ਆ, ਸਾਈਨ ਕਰ ਤੂੰ, ਕੁਝ ਨਹੀਂ ਹੁੰਦਾ। ਤੇ ਮੈਂ ਕਹਿੰਦਾ ਮੈਂ ਪੜ੍ਹਿਆ ਲਿਖਿਆ ਨਹੀਂ ਹੈਗਾ, ਮੈਨੂੰ ਪੜ੍ਹਾਓ। ਕਹਿੰਦੇ ਕੁਝ ਨਹੀਂ ਪੜ੍ਹਾਉਣਾ ਹੈਗਾ ਆਪਾਂ, ਤੂੰ ਸਾਈਨ ਕਰ। ਇਹਨੇ ਸਾਈਨ ਕਰਤੇ ਜੇ ਤੇ ਅੱਜ ਨਾ ਕਿ ਸਵੇਰ ਦਾ ਆਪਾਂ ਡਾਕਟਰ ਨੂੰ ਕਹਿੰਦਾ ਮਿਲੋ, ਨਾ ਸਾਨੂੰ ਡਾਕਟਰ ਮਿਲਦਾ ਜੇ। ਤੇ ਆਪਾਂ ਡਾਕਟਰ ਨੂੰ ਕਹਿੰਦਾ ਨੰਬਰ ਦਿਓ, ਨਾ ਸਾਨੂੰ ਨੰਬਰ ਦਿੰਦਾ ਜੇ। ਆਪਾਂ ਨਾ ਉਹਨਾਂ ਦੇ ਕੋਲ ਗਏ, ਆਪਣਾ ਅਰਬਨ ਸਟੇਟ ਗਏ, ਗੁਰਪ੍ਰੀਤ ਡਾਕਟਰ ਕੋਲ ਅਰਬਨ ਸਟੇਟ ਗਏ। ਉੱਥੇ ਆਪਾਂ ਉਹਨਾਂ ਨੂੰ ਕਿਹਾ ਜਾ ਕੇ ਸਾਨੂੰ ਡਾਕਟਰ ਨੂੰ ਮਿਲਾਓ ਤੇ ਉਹ ਕਹਿੰਦੇ ਡਾਕਟਰ ਕਿਤੇ ਗਏ ਆ। ਤੇ ਬਾਅਦ ਚ ਪੰਜਾਂ ਮਿੰਟਾਂ ਬਾਅਦ ਕਹਿੰਦੇ ਡਾਕਟਰ ਨੂੰ ਮਿਲ ਲਓ। ਜਦੋਂ ਜੇ ਡਾਕਟਰ ਗਏ ਆ, ਬਾਹਰੋਂ ਹੀ ਆਉਣਾ, ਬਾਹਰ ਆਪਾਂ ਖੜੇ, ਅੰਦਰ ਕਿੱਥੋਂ ਆ ਗਏ ਆਫਿਸ ਦੇ ਵਿੱਚ ਡਾਕਟਰ? ਕਹਿੰਦਾ ਮੈਂ ਤੇ ਪੂਰਾ ਟ੍ਰੀਟਮੈਂਟ ਕਰਨ ਡਿਆ ਵਾਂ, ਲੱਖ ਰੁਪਈਆ ਲੱਗ ਗਿਆ, ਉੱਤੋਂ ਫਿਰ ਬਿੱਲ ਬਣਾ ਕੇ ਬੈਠੇ ਤੀਹ ਚਾਲੀ ਹਜ਼ਾਰ ਰੁਪਏ ਦਾ, ਕਦੀ ਆਹ ਦਵਾਈਆਂ, ਕਦੀ ਉਹ ਦਵਾਈਆਂ ਆ ਗਈਆਂ। ਤੇ ਬੱਚਾ ਅੱਜ ਨਾ ਹੱਥ ਦੇਤਾ ਜੀ, ਤੁਹਾਡਾ ਬੱਚਾ ਡੈੱਡ ਹੋ ਗਿਆ। ਪਹਿਲੇ ਕਹਿੰਦੇ ਦੋ ਚਾਰ ਦਿਨ ਬੱਚਾ ਕੱਢ ਸਕਦਾ ਵਾ। ਦੱਸੋ, ਐਡਾ ਬੱਚਾ ਵਧੀਆ ਸੀ ਤੇ ਅੱਜ ਕਿੱਦਾਂ ਡੈੱਡ ਹੋ ਗਿਆ ਬੱਚਾ?
ਸਵੇਰੇ ਕਹਿਣੇ ਸਹੀ ਹੈ।
ਹਸਪਤਾਲ ਕਿਹੜਾ ਹੈ?
ਹਸਪਤਾਲ ਹੈਗਾ ਜੇ ਐਸ ਕੇ ਆਰ ਦਾ ਅੰਮ੍ਰਿਤਸਰ, ਗੁ- ਗੁਰਪ੍ਰੀਤ ਡਾਕਟਰ, ਅੰਮ੍ਰਿਤਸਰ ਦਾ ਗੁਰਪ੍ਰੀਤ ਡਾਕਟਰ ਆ ਤੇ ਬਹਿੰਦਾ ਜੀ ਆਪਣੇ ਇੱਥੇ ਅਰਬਨ ਸਟੇਟ ਬਹਿੰਦਾ ਜੀ।
ਹੂੰ ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ ਸਾਨੂੰ, ਧੱਕਾ ਕੀਤਾ ਨੇ ਸਾਡੇ ਨਾਲ।
ਪਤਾ
ਸਰ, ਮੈਂ ਕੋਰਟ 'ਚ ਬਿਆਨ ਦੇਣੇ ਹੈ ਜੀ, ਇਹ ਸਭ ਕੁਝ ਝੂਠ ਹੋ ਰਿਹਾ ਇੱਥੇ, ਠੀਕ ਹੈ। ਝੂਠੇ ਇਲਜ਼ਾਮ ਲਾਈ ਜਾਂਦੇ ਯਾਰ, ਸਵਾ ਲੱਖ ਰੁਪਇਆ ਲੈ ਲਿਆ, ਬੱਚਾ ਮਾਰਤਾ, ਠੀਕ ਹੈ। ਮੈਂ ਇਸ ਕੰਮ ਵਾਸਤੇ ਨਹੀਂ ਹੈ ਇੱਥੇ। ਬਟ ਤੁਸੀਂ ਕੋਈ ਗੱਲ ਨਹੀਂ, ਤੁਸੀਂ ਜੋ ਡਿਟੇਲਸ ਕਢਾਓਗੇ ਨਾ ਸਾਡੇ ਹਸਪੀਟਲ ਬਿਲਸ ਦੀ, ਠੀਕ ਹੈ। ਇੱਕ ਤਾਂ ਇੱਥੇ ਇਲਾਜ ਸਸਤਾ ਹੋ ਰਿਹਾ, ਜਿਹੜਾ ਇਹੀ ਇਲਾਜ ਅੰਮ੍ਰਿਤਸਰ 'ਚ ਰੋਜ਼ ਦਾ ਇੱਕ ਇੱਕ ਲੱਖ ਰੁਪਇਆ ਲੱਗ ਰਿਹਾ ਜਿਨ੍ਹਾਂ ਬੱਚਿਆਂ ਦਾ, ਇੱਥੇ ਅਸੀਂ ਬਹੁਤ ਘੱਟ ਰੇਟ 'ਚ ਕਰ ਰਹੇ ਹਾਂ, ਠੀਕ ਹੈ। ਉਸ ਦੇ ਬਾਵਜੂਦ ਹੋਰ ਵੀ ਸਾਡੇ ਕੋਲ ਬਹੁਤ ਗਰੀਬ ਬੱਚੇ ਆਉਂਦੇ ਆ, ਜਿਨ੍ਹਾਂ ਕੋਲ ਅਸੀਂ ਪੰਜਾਹ ਪਰਸੈਂਟ ਲੈਸ 'ਤੇ ਵੀ ਇਲਾਜ ਕਰਨ ਦੇ ਹਾਂ। ਸਾਡੇ ਬਿਲਸ ਕਦੇ ਕੋਈ ਕਦੀ ਖੁਲਵਾ ਕੇ ਦੇਖੋਗੇ ਨਾ, ਉਹ 'ਚ ਤੁਹਾਨੂੰ ਪਤਾ ਚੱਲ ਜਾਏਗਾ।
ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਉਹਨਾਂ ਨੇ ਉਹਨਾਂ ਨੇ ਦੱਸਿਆ ਕਿ ਜਿਸ ਜਿਸ ਤਰੀਕੇ ਨਾਲ ਉਹ ਦੱਸਣ ਦੇ ਆ ਕਿ ਕਿ ਇੱਕ
ਪੈਸਾ ਕਮਾਉਣਾ ਮੇਰਾ ਮਕਸਦ ਨਹੀਂ ਹੈਗਾ ਇੱਥੇ। ਉਹ ਬੰਦਾ ਮੈਂ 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 ਖੁਦ ਇੱਕ ਇਮੋਸ਼ਨਲ ਚੀਜ਼ ਦਾ ਅੱਜ ਅ, ਉਹ ਸ਼ਿਕਾਰ ਹੋ ਰਿਹਾ ਵਾਂ। ਉਹ ਜਿਹੜਾ ਬੱਚੇ ਦਾ ਫਾਦਰ ਹੈ ਨਾ, ਉਹ ਮੈਨੂੰ ਪਤਾ ਹੈ, ਉਹ ਗਰੀਬ ਬੰਦਾ ਹੈਗਾ, ਠੀਕ ਹੈ। ਉਹ ਮੇਰੇ ਕੋਲ ਆਂਦਾ ਰਿਹਾ ਹੈ, ਜਦੋਂ ਦਾ ਬੱਚਾ ਹੋਇਆ ਉਹਦਾ, ਉਦੋਂ ਦਾ ਮੇਰੇ ਕੋਲ ਆ ਰਿਹਾ। ਮੈਨੂੰ ਲੱਗਿਆ ਕਿ ਬੰਦਾ ਠੀਕ ਹੈ, ਗਰੀਬ ਹੈ, ਸ਼ਰੀਫ ਹੈ, ਠੀਕ ਹੈ। ਪਰ ਅੱਜ ਜੋ ਆ ਇਹਨਾਂ ਨੇ ਰੂਪ ਦਿਖਾਇਆ, ਮੈਂ ਆਮ ਟੋਟਲੀ ਸ਼ੌਕਡ।
ਇੱਦਾਂ ਹੀ ਇੱਦਾਂ ਹੀ
ਡਾਕਟਰ ਜਿਸ ਤਰੀਕੇ
ਹਾਂ ਹਾਂ, ਗਰੀਬ
ਹੁੰਦਾ ਰਹੇਗਾ ਨਾ, ਇੱਦਾਂ ਹੀ ਇੱਦਾਂ ਹੀ ਹੁੰਦਾ ਰਹੇਗਾ ਨਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੈਂ ਅੰਮ੍ਰਿਤਸਰੋਂ ਆਉਂਦਾ ਵਾਂ, ਮੈਂ ਅੰਮ੍ਰਿਤਸਰੋਂ ਆ ਕੇ ਇੱਥੇ ਆਪਣਾ ਸੈਟਅਪ ਸ਼ੁਰੂ ਕੀਤਾ ਹੈ, ਠੀਕ ਹੈ। ਇੱਥੇ ਚੰਗਾ ਡਾਕਟਰ ਕੋਈ ਨਹੀਂ ਆਏਗਾ। ਇਹ ਬਟਾਲੇ ਦੇ ਲੋਕ ਹਮੇਸ਼ਾ ਵਾਂਝੇ ਰਹਿਣਗੇ ਚੰਗੇ ਇਲਾਜ ਵਾਸਤੇ, ਇਹਨਾਂ ਨੂੰ ਅੰਮ੍ਰਿਤਸਰ ਹੀ ਜਾਣਾ ਪਏਗਾ।
ਡਾਕਟਰ ਜਿਸ ਤਰੀਕੇ ਨਾਲ ਦੱਸਣ ਦੇ, ਟੈਸਟ ਦੀ ਰਿਪੋਰਟ ਦੇ ਇੱਥੇ ਉਨੱਤੀ ਦੀ ਤੀਹ ਤਰੀਕ ਲਿਖਤੀ।
ਇਹੀ ਹੋਏਗਾ ਅੱਗੇ ਤੋਂ ਵੀ। ਚਲੋ, ਇਹ ਕਲਰੀਕਲ ਮਿਸਟੇਕ ਹੈ, it's not a big blunder, ਠੀਕ ਹੈ।
ਨਹੀਂ ਪਰ ਨਹੀਂ ਨਹੀਂ ਬਲੈਂਡ ਬੜੀ ਵੱਡੀ ਹੈ ਜੇ ਸੋਚਿਆ ਜਾਵੇ ਤੇ।
ਇਹ ਕੋਈ ਬਹੁਤ ਵੱਡਾ ਬਲੰਡਰ ਨਹੀਂ ਹੈ, ਕਿਸੇ ਦੀ ਜਾਨ ਨਹੀਂ ਜਾਏਗੀ ਇਹਦੇ ਨਾਲ, ਠੀਕ ਹੈ।
ਜਿਸ ਤਰੀਕੇ ਨਹੀਂ ਜਾਨ ਨਹੀਂ ਜਾਏਗੀ ਪਰ ਰਿਪੋਰਟ ਨਹੀਂ ਜਾਨ ਨਹੀਂ ਜਾਏਗੀ ਪਰ ਮਿਸਟੇਕ ਤੇ ਹੈਗੀ ਨਾ।
ਤੁਸੀਂ ਇਹ ਕਿੱਦਾਂ ਦੀ ਗੱਲ ਕਰ ਰਹੇ ਹੋ? ਇਹ ਕੋਈ ਕਲਰੀਕਲ ਮਿਸਟੇਕ ਹੈ, ਇੱਕ ਹੋ ਗਈ ਹੈ ਮਿਸਟੇਕ, ਤੁਸੀਂ ਬਸ ਉਹ ਉਨੱਤੀ ਤੇ ਤੀਹ ਹੋ ਗਿਆ ਨਾ, ਠੀਕ ਹੈ।
ਜੇ ਤੁਸੀਂ ਤੁਸੀਂ ਮੰਨਦੇ ਹੋ ਨਾ ਇਸ ਚੀਜ਼ ਨੂੰ ਮਿਸਟੇਕ ਹੋਈ ਹੈ?
ਠੀਕ ਹੈ, ਕਲਰੀਕਲ ਮਿਸਟੇਕ ਹੈਗੀ ਹੈ, ਹੋ ਸਕਦੀ ਹੈ, ਕਿਸੇ ਕੋਲ ਵੀ ਹੋ ਸਕਦੀ ਹੈ, ਠੀਕ ਹੈ।
ਜਿਸ ਤਰੀਕੇ ਨਾਲ ਪੇਰੈਂਟਸ ਦੱਸਣ ਦੇ ਨੇ ਕਿ ਸਾਨੂੰ ਦੱਸਿਆ ਨਹੀਂ ਪਹਿਲਾਂ, ਇਹਨਾਂ ਨੇ ਇਲਾਜ ਕਰਦੇ ਰਹੇ।
ਇਹ ਸਭ ਝੂਠ ਬੋਲ ਰਹੇ ਹੈ ਜੀ, ਇੱਦਾਂ ਕੁਛ ਨਹੀਂ।
ਤਾਂ ਸੱਚ ਸੱਚ ਇਹ
ਮੈਂ ਤਿੰਨ ਤਿੰਨ ਤਿੰਨ
ਸੱਚਾ ਸੱਚ
ਬੋਲਣ ਦੇ ਜੇ।
ਤਿੰਨ ਵਾਰੀ ਆ ਕੇ ਮਿਲਦਾ ਪਿਆ ਵਾਂ, ਸਭ ਕੁਝ ਇਹਨਾਂ ਨੂੰ ਦ ਉੱਪਰ ਜਿੰਨੇ ਮਰੀਜ਼ ਹੈ ਨਾ, ਸਭ ਨੂੰ ਜਾ ਕੇ ਤੁਸੀਂ ਪੁੱਛ ਲਓ ਕਿ ਉਹਨਾਂ ਦੇ ਬੱਚੇ ਨੂੰ ਕਿੰਨੇ ਵਾਰੀ ਮੈਂ ਮਿਲਦਾ ਵਾਂ, ਕਿੰਨੇ ਵਾਰੀ ਆ ਕੇ ਬੱਚੇ ਨੂੰ ਦਿਖਾਇਆ ਜਾਂਦਾ ਹੈ, ਕਿੰਨੇ ਵਾਰੀ ਬੱਚੇ ਦੀ ਕੰਡੀਸ਼ਨ ਸਮਝਾਈ ਜਾਂਦੀ ਹੈ ਕਿ ਅੱਜ ਇਹ ਕੰਡੀਸ਼ਨ ਹੈ, ਹੁਣ ਦੁਪਹਿਰ ਨੂੰ ਇਹ ਕੰਡੀਸ਼ਨ ਹੈ, ਸ਼ਾਮ ਦੀ ਇਹ ਕੰਡੀਸ਼ਨ ਹੈ, ਬੱਚੇ 'ਚ
ਸੱਚਾ।
ਪਰ ਜਿਸ ਤਰੀਕੇ ਨਾਲ ਕਹਿੰਦੇ ਕਿ ਡਾਕਟਰ ਮਿਲਦੇ ਹੀ ਨਹੀਂ ਰਹੇ, ਸਾਨੂੰ ਹਸਪਤਾਲ ਆਉਂਦੇ ਰਹੇ ਜਿਹੜੇ।
ਸੁਧਾਰ ਹੋ ਰਿਹਾ, ਖਰਾਬ ਹੋ ਰਿਹਾ। ਠੀਕ ਹੈ, ਝੂਠ ਬੋਲ ਰਹੇ ਆ। ਤੁਸੀਂ ਕੈਮਰੇ
ਨਹੀਂ, ਕੈਮ
ਕੈਮਰੇ
ਮੰਗਵਾ ਕੇ ਕੈਮਰੇ ਖੁਲਵਾ ਕੇ
ਤੁਸੀਂ ਕੈਮਰੇ ਖਲਾ
ਖਿਲਾ ਲਓ,
ਦੇਖ ਸਕਦੇ ਹੋ।
ਲਓ।
ਕੈਮਰੇ ਖਿਲਾ ਲਓ।